ਸਭ ਤੋਂ ਪਹਿਲਾਂ ਤਾਂ ਜੀ ਸਾਰੇ ਬਹੁਤ ਪਿਆਰ ਤੇ ਸਤਿਕਾਰ ਨਾਲ ਫਤਿਹ ਪ੍ਰਵਾਨ ਕਰੋ ਸਿਰਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਪਣਾ ਜਿਹੜਾ ਪਾਰਟੀ ਦਾ ਪ੍ਰੋਗਰਾਮ ਹੈ, ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਉਸ ਅਧੀਨ ਸਰਦਾਰ ਨਵਤੇਜ ਸਿੰਘ ਚੀਮਾ ਐਕਸ ਐਮਐਲਏ, ਉਹਨਾਂ ਦੇ ਸੱਦੇ ਤੇ ਆ ਸਾਰਾ ਵਿਸ਼ਾਲ ਇਕੱਠ ਹੈ। ਸਟੇਜ ਉੱਪਰ ਸੁਸ਼ੋਭਿਤ ਨੇ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਕਾਂਗਰਸ, Sardar Pratap Singh Bajwa, leader of opposition, Sardar Sukhjinder Singh Randhawa, former deputy chief minister, general secretary Rajasthan, ਅਹ ਸਾਡੇ ਆਲ ਇੰਡੀਆ ਕਾਂਗਰਸ ਵੱਲੋਂ ਸੈਕਟਰੀ ਇੰਚਾਰਜ ਰਵਿੰਦਰਾ ਡਲਵੀ ਜੀ, ਡਿੰਪਾ ਜੀ ਜਿਹੜੇ ਇੱਥੋਂ ਐਕਸ ਐਮਪੀ ਰਹੇ ਨੇ, ਕੁਲਬੀਰ ਜ਼ੀਰਾ ਜਿਹੜੇ ਲੜ ਕੇ ਗਏ ਨੇ, ਤੇ ਸਟੇਜ ਉੱਪਰ ਸਾਰੀ ਤਮਾਮ ਦੁਆਬੇ ਦੀ ਤੇ ਮਾਝੇ ਦੀ ਤੇ ਮਾਲਵੇ ਦੀ ਜਿਹੜੀ ਕਰੀਮ ਹੈ leadership, ex ministers, ex M L A, Sardar Balwinder Singh Dhaliwal, ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਕਪੂਰਥਲਾ ਔਰ ਐਮਐਲਏ ਫਗਵਾੜਾ। ਦੋਸਤੋ, ਗੁਰਬਾਣੀ ਦਾ ਕਥਨ ਹੈ, ਕੁੱਤਾ ਰਾਜ ਬਹਾਲੀਏ। ਅੱਗੇ ਬੋਲਿਓ ਜ਼ਰਾ, ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ। ਅੱਜ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਆਪਾਂ ਰਾਜ ਤੇ ਬਿਠਾਤਾ ਜਿਹੜੇ ਸਾਡੇ ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ। ਚਾਰੇ ਪਾਸੇ ਹਨੇਰਗਰਦੀ, ਪੁਲਿਸ ਦਾ ਰਾਜ, ਬਦਲਾਖੋਰੀ ਚਰਮ ਸੀਮਾ ਤੇ ਹੈ। ਅੱਜ ਪੰਜਾਬ ਤਿੰਨ ਸਾਲ ਤੋਂ ਬਾਅਦ ਜਿਹੜਾ ਇਹ ਕਹਿੰਦੇ ਨਾ ਫਰਜ਼ੀ ਇਹਨਾਂ ਨੇ ਆ ਯੁੱਧ ਨਸ਼ੇ ਵਿਰੁੱਧ, ਇਹ ਫਰਾਡ ਪ੍ਰੋਗਰਾਮ ਹੈ। ਕੱਲ ਪਰਸੋਂ ਇੱਕ ਕਾਂਸਟੇਬਲ ਬਠਿੰਡੇ ਦੀ ਅਮਰਦੀਪ ਕੌਰ, ਇੱਕ ਇੱਕ ਸਿਪਾਹੀ, ਉਹਨੂੰ ਹੀਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਕਰਨਾ ਪਿਆ ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਯੁੱਗ ਆ। ਦੋ ਕਰੋੜ ਰੁਪਏ ਦੀ ਕੋਠੀ, ਥਾਰ ਗੱਡੀ, ਪਤਾ ਨਹੀਂ B M W ਗੱਡੀਆਂ, ਪਤਾ ਨਹੀਂ ਕਿੰਨੇ ਹੋਰ ਔਜ਼ਾਰ, ਮੋਟਰਸਾਈਕਲ, ਸਕੂਟਰ, ਔਰ ਉਹਦੀਆਂ ਤਾਰਾਂ ਕੱਲੀਆਂ। ਇੱਕ ਸਿਪਾਹੀ, ਇੱਕ ਕਾਂਸਟੇਬਲ ਕੋਈ ਨਸ਼ੇ ਦਾ ਧੰਦਾ ਕਰ ਸਕਦੀ ਬਿਨਾਂ ਕਿਸੇ ਉੱਪਰਲੀ ਸਪੋਰਟ ਤੋਂ? ਨਹੀਂ ਕਰ ਸਕਦੀ। ਉਹਦੀਆਂ ਤਾਰਾਂ ਉੱਤੇ ਤੱਕ ਨੇ, ਪੁਲਿਸ ਦੇ ਟੌਪ ਆਫੀਸਰਸ ਤੱਕ, ਪਰ ਹੁਣ ਕੋਈ ਉਹਦਾ ਉਹਨਾਂ ਦੇ ਖਿਲਾਫ ਕੋਈ ਤਹਿਕੀਕਾਤ ਨਹੀਂ ਕਰੇਗਾ। ਰੋਜ਼ ਬੁਲਡਰ ਬੁਲਡੋਜ਼ਰ ਚਲਾ ਕੇ ਗਰੀਬਾਂ ਦੇ ਘਰ ਢਾਏ ਜਾਂਦੇ ਨੇ। ਭਗਵੰਤ, ਜਾ ਢਾਹ ਕੇ ਦਿਖਾ ਇਸ ਕਾਂਸਟੇਬਲ ਦਾ ਦੋ ਕਰੋੜ ਰੁਪਏ ਦਾ ਬਠਿੰਡੇ ਦਾ ਮਕਾਨ, ਜਾਂ ਜਿਹੜੇ ਜਿਹੜੇ ਅਫਸਰਸ, ਆਈਪੀਐਸ ਅਫਸਰ ਰਾਜਜੀਤ ਸਿੰਘ ਵਰਗੇ ਜਿਹੜੇ ਭਗੌੜੇ ਕਰਾਰ ਦਿੱਤੇ ਗਏ ਨੇ ਨਸ਼ੇ ਦੇ ਮਾਮਲਿਆਂ ਦੇ ਵਿੱਚ, ਢਾਹ ਕੇ ਦਿਖਾ ਉਹਨਾਂ ਦਾ ਘਰ। ਉਹ ਗਰੀਬ ਵਿਚਾਰੇ ਜਿਹੜੇ ਕੁਰਲਾਉਂਦੇ ਨੇ, ਦਸ ਬੰਦਿਆਂ ਵਿੱਚੋਂ ਇੱਕ ਪਰਿਵਾਰ ਦਾ ਮੈਂਬਰ ਕੋਈ ਗਲਤ ਕੰਮ ਕਰਦਾ, ਤੂੰ ਬਾਕੀ ਨੌ ਨੂੰ ਸਜ਼ਾ ਦੇ ਦਿੱਤੀ ਹੈ।
ਅਗਰ ਕੱਲ੍ਹ ਨੂੰ ਅੱਜ ਉਹ ਗੁਨਾਹਗਾਰ ਆ ਤੇ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਬਰੀ ਹੋ ਜਾਂਦਾ, ਤੂੰ ਘਰ ਬਣਾ ਕੇ ਦੇਂਗਾ ਉਹਨਾਂ ਦਾ? ਸੁਪਰੀਮ ਕੋਰਟ ਦੇ ਹੁਕਮਾਂ ਦੀ ਅਦੂਲੀ ਕੀਤੀ ਜਾ ਰਹੀ ਔਰ ਮਾਡਲ ਕਿਸ ਦਾ ਹੈ ਉਹ? ਬੀਜੇਪੀ ਦਾ ਜੋਗੀ ਸਰਕਾਰ ਉੱਤਰ ਪ੍ਰਦੇਸ਼ ਦਾ ਮਾਡਲ, ਜਿਹਨੇ ਗੈਂਗਸਟਰਾਂ ਦੇ ਘਰ ਬੁਲਡੋਜ਼ਰ ਨਾਲ ਢਾਏ। ਕੇਜਰੀਵਾਲ ਤੇ ਭਗਵੰਤ ਮਾਨ ਨੇ ਬੁਲਡੋਜ਼ਰ ਦਾ ਪੋਲਿਟਿਕਸ ਦਾ ਮਾਡਲ ਉੱਥੋਂ ਚੱਕਿਆ ਹੈ ਬੀਜੇਪੀ ਤੋਂ। ਆ ਕਿਸਾਨ ਬੈਠੇ ਆਪਾਂ ਸਾਰੇ, ਕੀ ਮੰਗਦੇ ਅਸੀਂ? ਸਿਰਫ ਆਪਣੀ ਨੇਕ ਨੀਅਤ ਦੀ ਕੀਤੀ ਕਮਾਈ ਦਾ ਮੁੱਲ, ਐਮਐਸਪੀ। ਉਹ ਜਾ ਕੇ ਸ਼ੰਭੂ ਬਾਰਡਰ ਤੇ ਬੈਠ ਕੇ, ਕਾਂਗਰਸ ਵੇਲੇ ਵੀ ਬੈਠੇ, ਦਿੱਲੀ ਵੀ ਗਏ, ਇੱਕ ਚਰੀਟ ਨਹੀਂ ਆਈ। ਇਸ ਵਿਅਕਤੀ ਨੇ ਬੀਜੇਪੀ ਦੇ ਕਹਿਣ ਦੇ ਉੱਤੇ ਬੀਜੇਪੀ ਦੇ ਕਹਿਣ ਦੇ ਉੱਤੇ ਬੁਲਡੋਜ਼ਰ ਨਾਲ, ਜੇਸੀਬੀ ਮਸ਼ੀਨਾਂ ਲਾ ਕੇ ਉਹਨਾਂ ਦਾ ਮੋਰਚਾ ਖਦੇੜ ਦਿੱਤਾ ਔਰ ਸੌ ਕਰੋੜ ਰੁਪਏ ਦੀ ਪ੍ਰਾਪਰਟੀ ਨਹੀਂ ਲੱਭ ਰਹੀ ਅੱਜ। ਟਰਾਲੀਆਂ ਗਾਇਬ ਨੇ, ਚਾਰ ਚਾਰ ਪੰਜ ਪੰਜ ਲੱਖ ਰੁਪਏ ਦੀਆਂ ਟਰਾਲੀਆਂ, ਟਰੈਕਟਰ, ਗੈਸ, ਚੁੱਲ੍ਹੇ, ਏਸੀ, ਫਰਿੱਜ। ਉਹ ਯਾਰੋ, ਮਾਲਵੇ ਦੇ ਵਿੱਚ ਇਹਨਾਂ ਖੋਤੀ ਬੋਕਰ ਵਾਲਿਆਂ ਦਾ ਨਾਮ ਪੈ ਗਿਆ ਵਾ ਟਰਾਲੀ ਚੋਰ। ਇਸ ਲਈ ਚੁਣਿਆ ਸੀ ਅਸੀਂ ਇਹਨਾਂ ਨੂੰ ਕਿ ਤੁਸੀਂ ਸਾਡੇ ਤੇ ਬੀਜੇਪੀ ਦਾ ਜੋ ਤਾਨਾਸ਼ਾਹ ਰਾਜ ਸਾਡੇ ਪੰਜਾਬ ਤੇ ਲਾਗੂ ਕਰੋ। ਔਰ ਦੋਸਤੋ, ਸੁਣ ਲਓ ਅੱਛੀ ਤਰ੍ਹਾਂ ਨਾਲ, ਹੋਮ ਮਿਨਿਸਟਰ ਨੇ ਲੋਕ ਸਭਾ ਦੇ ਵਿੱਚ ਇੱਕ ਬਿਆਨ ਦਿੱਤਾ ਕਿ हम पंजाब में राज नहीं कर रहे, लेकिन जिसको भी हमने वहां पर गिरफ्तार करके डिब्रूगढ़ आसाम की जेल में भेजना था, हमने भिजवा दिया है। ਇਹਦਾ ਮਤਲਬ N S A ਲਾਏ ਜਿਹੜੇ ਉਹ ਉੱਪਰੋਂ ਅ, ਭਗਵੰਤ।